ਇਸ ਵੀਡੀਓ ਵਿੱਚ ਸੁਣਦੇ ਹਾਂ Daleep Kaur Tiwana ਦੀ ਲਿਖੀ ਹੋਈ ਇੱਕ ਹੋਰ ਕਹਾਣੀ, Veera. Veera ਕਿੰਨਾ ਮਿੱਠਾ ਲਫ਼ਜ਼ ਹੈ, ਜਿਵੇਂ ਅੰਮ੍ਰਿਤ ਵਰਦਾ ਹੋਵੇ, ਜਿਵੇਂ ਤ੍ਰੇਹ ਬੁਝਦੀ ਹੋਵੇ। ਉਪਜੀਤ ਮੁੜ ਮੁੜ ਸੋਚਦਾ, ਇੱਕ ਵੀਰ ਦੇਈਂ ਵੇ ਰੱਬਾ, ਮੇਰਾ ਸਹੁੰ ਖਾਣ ਨੂੰ ਬੜਾ ਚਿੱਤ ਕਰਦਾ। ਇਹ ਕੁੜੀਆਂ ਗਾਉਂਦੀਆਂ। ਇੱਕ ਭੈਣ ਦੇਈਂ ਵੇ ਰੱਬਾ, ਵੀਰ ਹੋਣ ਨੂੰ ਬੜਾ ਚਿੱਤ ਕਰਦਾ। ਉਹ ਡਾਢੀ ਤਮੰਨਾ ਨਾਲ ਆਖਦਾ, ਪਰ ਭੈਣ ਤਾਂ ਕੀ, ਉਹਦਾ ਤਾਂ ਕੋਈ ਵੀ ਇਸ ਦੁਨੀਆ ਵਿੱਚ ਨਹੀਂ ਸੀ। ਸੁੱਖਣਾ ਸੁੱਖ ਸੁੱਖ, ਮੰਨਤਾਂ ਮੰਨ ਮੰਨ ਬੁਢੇਪੇ ਵਾਰੇ ਲਏ ਇਸ ਪੁੱਤਰ ਨੂੰ ਮਾਪੇ ਬਚਪਨ ਵਿੱਚ ਹੀ ਮਾਪਿਆਂ ਦੇ ਰਹਿਣ ਤੇ ਪਲਣ ਜੋਗਾ ਯਤੀਮ ਕਰ ਗਏ ਸਨ। ਮਾਪਿਆਂ ਨੇ ਦਸਵੀਂ ਤੀਕ ਪੜ੍ਹਾ ਦਿੱਤਾ ਤੇ ਹੁਣ ਕਹਿੰਦੇ ਸਨ ਕਮਾਏ ਤੇ ਖਾਏ। ਤੇ ਨੌਕਰੀ ਦੀ ਭਾਲ ਵਿੱਚ ਉਹ ਥਾਂ ਥਾਂ ਭਟਕ ਰਿਹਾ ਸੀ। ਮਾਪਿਆਂ ਦੀ ਬੇਰੁਖੀ, ਦਫ਼ਤਰਾਂ ਤੋਂ ਨਿਰਾਸ਼ਤਾ, ਪੈਸੇ ਦੀ ਤੰਗੀ ਤੇ ਜ਼ਿੰਦਗੀ ਦੀਆਂ ਔਖਾਂ ਆਖਰ ਉਹ ਦੱਸੇ ਤਾਂ ਕਿਹਨੂੰ ਦੱਸੇ? ਮਾਪੇ ਤਾਂ ਭਲਾ ਕਿਸੇ ਦੇ ਸਦਾ ਬੈਠੇ ਨਹੀਂ ਰਹਿੰਦੇ, ਪਰ ਭੈਣਾਂ, ਹਾਂ, Veera ਦੀ ਸਦਾ ਸੁੱਖ ਮਨਾਉਂਦੀਆਂ ਭੈਣਾਂ ਜ਼ਿੰਦਗੀ ਦਾ ਕਿੱਡਾ ਹੁਸੀਨ ਚਿੱਤਰ ਹੁੰਦੀਆਂ ਨੇ। ਤੇ ਉਸਦਾ ਮਨ ਮੁੜ ਮੁੜ ਲੋਚਦਾ, ਮੇਰੀ ਵੀ ਕੋਈ ਭੈਣ ਹੋਵੇ, ਬਾਲੜੀ ਜਿਹੀ, ਬਾਂਵਰੀ ਜਿਹੀ, ਪਰ ਬੜੀ ਨਖਰੋ, ਬੜੀ ਰੋਂਡਨ। ਬੜੀ ਵਾਰੀ ਜ਼ਿੰਦਗੀ ਦੇ ਅੱਤ ਮਿੱਠੇ ਪਲਾਂ ਨੂੰ ਅਨੁਭਵ ਕਰਦਿਆਂ ਉਹ ਸੋਚਦਾ, ਜਾਣੀ ਉਸ ਤੋਂ ਕਈ ਸਾਲ ਛੋਟੀ ਉਸਦੀ ਇੱਕ ਭੈਣ ਏ, ਜਿਹਦਾ ਨਾਂ ਰਾਣੀ ਏ। ਰਾਣੀ, ਜੇ ਭਲਾ ਸੜਕ ਤੇ ਜਾਂਦਿਆਂ ਜਾਂਦਿਆਂ ਮੈਂ ਕਿਸੇ ਮੋਟਰ ਹੇਠ ਆ ਕੇ ਮਰ ਜਾਵਾਂ? ਜੇ ਇਹੋ ਜਿਹੀਆਂ ਗੱਲਾਂ ਕਰਨੀਆਂ ਨੇ ਨਾ, ਤਾਂ ਮੈਂ ਤੇਰੇ ਨਾਲ ਨਹੀਂ ਬੈਠਦੀ, ਰਾਣੀ ਤਸੱਵਰ ਵਿੱਚ ਹੀ ਰੋਸ ਨਾਲ ਆਖਦੀ ਹੈ। ਦੇਖ Veera, ਜੇ ਐਤਕੀ ਪਟਿਆਲਿਓਂ ਮੇਰੇ ਵਾਸਤੇ ਕੁਝ ਨਾ ਲਿਆਇਆ ਨਾ, ਮੈਂ ਘਰ ਵੀ ਨਹੀਂ ਵੜਨ ਦੇਣਾ। ਸੱਚੀ Veera, ਕਹਿੰਦੇ ਨੇ ਉੱਥੇ ਚੀਰੇ ਬੜੇ ਸੋਹਣੇ ਹੁੰਦੇ ਨੇ। ਨਕਦ ਦਾਨ ਮਹਾ ਕਲਿਆਣ, ਪਹਿਲੇ ਦਾਮ ਪਕੜਾਓ ਔਰ ਪਿੱਛੇ ਚੀਜ਼ ਮੰਗਵਾਓ, ਵੀਰੇ ਨੇ ਹੱਥ ਅੱਗੇ ਕਰਦਿਆਂ ਆਖਿਆ। ਜੇ ਟੱਟੂ ਭਾੜੇ ਕਰਨਾ ਏ ਤਾਂ ਫੇਰ ਕੁੜਮਾਂ ਦਾ ਹੀ ਕਰਨਾ ਏ, ਜੇ ਪੈਸੇ ਦੇਣੇ ਨੇ ਫਿਰ ਤੈਥੋਂ ਹੀ ਮੰਗਾਉਣਾ ਏ। ਹਾਂ ਸੱਚ, ਅੱਜ ਸਵੇਰੇ ਤੈਨੂੰ ਕਿਹਾ ਸੀ ਬਈ ਬਾਜ਼ਾਰੋਂ ਆਉਂਦਾ ਹੋਇਆ ਦੋ ਕਾਪੀਆਂ ਲੈਂਦਾ ਆਈਂ। ਹੁਣ ਕੰਮ ਦੱਸ, ਤੇਰੇ ਸਿਰ ਤੇ ਕਰਾਂਗੀ। ਓਦਣ ਮੇਰੇ ਰੁਮਾਲ ਨਹੀਂ ਸੀ ਨਾ ਲੀੜੇ, ਤੇ ਮੈਂ ਵੀ ਹੁਣ ਕਈ ਦਿਨ ਕਾਪੀਆਂ ਨਹੀਂ ਲਿਆ ਕੇ ਦੇਣੀਆਂ। ਹੋਣ ਦਿਓ ਫਿਰ ਸੰਗਤਾਂ ਦੀ ਸਕੂਲੋਂ ਝਾੜ ਪੋਚ, Veera ਖਿਡਾਣ ਲਈ ਕਹਿੰਦਾ। ਅੱਛਾ ਤੋ ਯੇ ਬਾਤ ਹੈ, ਆਖ ਰਾਣੀ ਚੁੱਪਚਾਪ ਉੱਠੀ ਤੇ ਪਿਛਲੇ ਪਾਸਿਓਂ ਵੀਰੇ ਦੀ ਕੁਰਸੀ ਉਲਟਾ ਦਿੱਤੀ।
ਉਸ ਦੀਆਂ ਲੱਤਾਂ ਉੱਪਰ ਚੁੱਕੀਆਂ ਗਈਆਂ, ਪਰ ਉਸ ਨੇ ਰਾਣੀ ਦੇ ਕੁਰਸੀ ਨੂੰ ਪਾਏ ਹੱਥ ਉੱਪਰ ਬਾਹਾਂ ਕਰਕੇ ਫੜ ਲਈ ਤੇ ਕਿਹਾ, ਜੇ ਤੂੰ ਮੈਨੂੰ ਡੇਗਿਆ, ਤੈਨੂੰ ਵੀ ਨਾਲ ਹੀ ਸਿੱਟ ਲੈਣਾ ਏ। ਅੱਛਾ, ਫਿਰ ਕਹਿ ਕਾਪੀਆਂ ਅੱਜ ਹੀ ਲਿਆ ਦਊਂਗਾ, ਰਾਣੀ ਨੇ ਰੋਅਬ ਪਾਇਆ। ਲਿਆ ਦਊਂਗਾ ਗੁਰੂ, ਲਿਆ ਦਊਂਗਾ। ਅੱਛਾ ਕਹਿ ਹਾੜੇ ਹਾੜੇ, ਰਾਣੀ ਨੇ ਫਿਰ ਛੁਡਾਇਆ। ਹਾੜੇ ਹਾੜੇ ਬਾਬਾ, ਹਾੜੇ ਹਾੜੇ, ਵੀਰੇ ਨੇ ਕਿਹਾ ਤੇ ਰਾਣੀ ਨੇ ਕੁਰਸੀ ਦੀਆਂ ਅਗਲੀਆਂ ਲੱਤਾਂ ਮੁੜ ਧਰਤੀ ਤੇ ਟਿਕਾ ਦਿੱਤੀਆਂ ਤੇ ਝੱਟ ਹੀ ਉੱਠ ਕੇ ਵੀਰੇ ਨੇ ਰਾਣੀ ਦੀਆਂ ਗੁੱਤਾਂ ਫੜ ਲਈਆਂ ਤੇ ਬੋਲਿਆ, ਹੁਣ ਸੰਗਤਾਂ ਕਹਿਣ ਹਾੜੇ ਹਾੜੇ। ਨਹੀਂ ਕਹਿੰਦੀ, ਜਾ। ਬੀਬੀ ਜੀ ਆ ਚੂੜਾ ਚਮਾਰ ਨਾਈ ਧੋਬੀ ਛੀਬਾ ਮੇਰੀਆਂ ਗੁੱਤਾਂ ਨਹੀਂ ਛੱਡਦਾ। ਲੈ ਬਾਬਾ ਲੈ, ਹੈ ਨੀ ਨਾ ਚੁੜੇਲ ਜਿਹੀ, ਆਪਣੀ ਵਾਰੀ ਨੂੰ ਫਿਰ ਬੀਬੀ ਜੀ ਨੂੰ ਹਾਕਾਂ ਮਾਰਨ ਲੱਗ ਜਾਂਦੀ ਹੈ। ਚੰਗਾ ਦੇਖੀਂ ਫਿਰ ਮੈਂ ਵੀ ਜੇ ਕਦੇ ਤੇਰੇ ਨਾਲ ਕਿਤੇ ਵੀ ਗਿਆ, ਉਦੋਂ ਤਾਂ ਫਿਰ ਹਾੜੇ ਕੱਢਣ ਲੱਗ ਜਾਂਦੀ ਏ, ਵੀਰੇ ਨੇ ਤਾਨੇ ਨਾਲ ਕਿਹਾ। ਲੈ ਕੱਢਣ ਲੱਗ ਜਾਂਦੀ ਹੈ ਬਈ ਹਾੜੇ ਇਸ ਨਵਾਬ ਦੇ। ਨਾ ਜਾਈਂ ਕਿਤੇ, ਮੈਂ ਇਕੱਲੀ ਚਲੀ ਜਾਇਆ ਕਰੂੰਗੀ। ਹੈ ਵੀਰਾ, ਸੱਚ ਅੱਜ ਸਰਕਸ ਤਾਂ ਦਿਖਾ ਲਿਆ? ਹਾੜੇ ਹਾੜੇ, ਝੂਠ ਨਹੀਂ ਬੋਲਦੀ, ਗੁਰੂ ਦੀ ਸਹੁੰ, ਤੈਨੂੰ ਜੁਰਾਬਾਂ ਦਾ ਇੱਕ ਨਵਾਂ ਜੋੜਾ ਬਣਾ ਦੂੰ। ਹੈ ਵੀਰਾ? ਰਾਣੀ ਨੇ ਲਾਡ ਨਾਲ ਪੁੱਛਿਆ। ਹਮ ਨਹੀਂ ਜਾਏਂਗੇ ਕਿਸੀ ਲੜਕੀ ਕੇ ਸਾਥ, ਹਮ ਅਕੇਲੇ ਜਾਏਂਗੇ, ਵੀਰੇ ਨੇ ਚਿੜਾਉਣ ਲਈ ਕਿਹਾ। ਇਕੱਲਾ ਜਾ ਕੇ ਕੁੜੀਆਂ ਕੰਨੀ ਝਾਕਣਾ ਏ? ਹੈਂ? Veera ਕਲਪਨਾ ਦੀ ਦੁਨੀਆ ਵਿੱਚੋਂ ਪਰਤਿਆ, ਪਰ ਮਿੱਠੀਆਂ-ਮਿੱਠੀਆਂ ਸੋਚਾਂ ਨੇ ਉਸ ਦਾ ਅੰਗ-ਅੰਗ ਨਸ਼ਿਆ ਦਿੱਤਾ ਸੀ। ਹੈਂ, ਮੈਂ ਕੁੜੀਆਂ ਕੰਨੀ ਵੇਖਦਾ ਹੁੰਦਾ ਹਾਂ? ਹਾਂ, ਪਰ ਪਰ ਨਹੀਂ, ਮੈਂ ਕਸਮ ਖਾ ਕੇ ਆਖਦਾ, ਮੇਰੀ ਨੀਅਤ ਬੁਰੀ ਨਹੀਂ ਹੁੰਦੀ। ਮੈਨੂੰ ਤਾਂ ਸਗੋਂ ਕੁੜੀਆਂ ਦੇ ਪਿੱਛੇ-ਪਿੱਛੇ ਜਾਣ ਵਾਲਿਆਂ, ਉਹਨਾਂ ਨੂੰ ਸੁਣਾ-ਸੁਣਾ ਗੱਲਾਂ ਕਰਨ ਵਾਲਿਆਂ, ਉਹਨਾਂ ਦੇ ਨਾਂ ਵਾਹਿਯਾਤ ਚਿੱਠੀਆਂ ਲਿਖਣ ਵਾਲਿਆਂ ਤੇ ਹੋਰ ਝੂਠੀ-ਮੂਠੀ ਦਾ ਪਿਆਰ ਦਿਖਾਉਣ ਵਾਲਿਆਂ ਨਾਲ ਸਖਤ ਨਫ਼ਰਤ ਹੈ। ਫਿਰ ਮੈਂ ਉਹਨਾਂ ਵੱਲ ਕਿਉਂ ਤੱਕਣ ਲੱਗ ਜਾਂਦਾ ਹਾਂ? ਸ਼ਾਇਦ ਤੁਸੀਂ ਸੱਚ ਨਾ ਮੰਨੋ, ਪਰ ਮੈਂ ਸੱਚ ਆਖਦਾ ਹਾਂ। ਮੈਨੂੰ ਤਾਂ ਇਉਂ ਲੱਗਦਾ ਹੈ ਜਿਵੇਂ ਹੁਣੇ ਉਹਨਾਂ ਵਿੱਚੋਂ ਕੋਈ ਆ ਕੇ ਆਖੇਗੀ, Veera. ਇਹ ਸੋਚ ਕੇ ਹੀ ਇੱਕ ਨਸ਼ਾ ਜਿਹਾ ਆ ਜਾਂਦਾ ਹੈ ਤੇ ਸੋਚਦਾ ਹਾਂ, ਕਿੱਡੇ ਖੁਸ਼ਮਤ ਨੇ ਉਹ ਲੋਕ ਜਿਨ੍ਹਾਂ ਦੀਆਂ ਭੈਣਾਂ ਉਹਨਾਂ ਦੇ ਰੱਖੜੀ ਬੰਨ੍ਹਦੀਆਂ ਨੇ, ਫਿਰ ਰੁੱਸ-ਰੁੱਸ ਲੜ-ਲੜ ਉਹਨਾਂ ਤੋਂ ਚੀਜ਼ਾਂ ਮੰਗਦੀਆਂ ਨੇ ਤੇ ਫਿਰ ਉਹ ਆਪਣੀਆਂ ਭੈਣਾਂ ਦੇ ਸਹੁਰੀਂ ਜਾ ਕੇ ਸੰਧਾਰਾ ਲੈ ਕੇ। ਪਰ ਮੇਰੀ ਤਾਂ ਕੋਈ ਭੈਣ ਨਹੀਂ ਨਾ। ਤੁਸੀਂ ਕਹੋਗੇ ਦੁਨੀਆ ਵਿੱਚ ਬਥੇਰੇ ਲੋਕਾਂ ਦੀਆਂ ਭੈਣਾਂ ਨਹੀਂ ਹੁੰਦੀਆਂ, ਪਰ ਤੇਰੇ ਵਾਂਗ ਤੇ ਕੋਈ ਨਹੀਂ ਕਰਦਾ ਨਾ। ਪਰ ਮੈਨੂੰ ਤਾਂ ਸਮਝ ਨਹੀਂ ਆਉਂਦੀ ਉਹਨਾਂ ਨੂੰ ਭੈਣ ਤੋਂ ਬਿਨਾਂ ਕਿਵੇਂ ਸਰ ਜਾਂਦਾ ਹੈ। ਉਸ ਭੈਣ ਤੋਂ ਬਿਨਾਂ ਜਿਹੜੀ ਤੁਹਾਡੇ ਦੁੱਖਾਂ ਸੁੱਖਾਂ ਦੀ ਸਿਰਨ, ਤੁਹਾਡੀ ਅੰਮਾ ਦੀ ਜਾਈ ਭੈਣ, Veera ਆਖਣ ਵਾਲੀ ਭੈਣ। ਉਹ ਮੁੜ ਮੁੜ ਸੋਚਦਾ।
ਇੱਕ ਦਿਨ ਬਾਜ਼ਾਰ ਜਾਂਦਿਆਂ ਇੱਕ ਭਰ ਜਵਾਨ ਕੁੜੀ ਨੇ ਉਹਦੇ ਅੱਗੇ ਹੱਥ ਫੈਲਾ ਦਿੱਤਾ, "Veera, ਇੱਕ ਪੈਸਾ ਦੇ ਜਾ।" ਉਹ ਇੱਕਦਮ ਚੌਂਕ ਗਿਆ। ਉਹਦਾ ਦਿਲ ਕਰੇ ਇਸ ਪਾਟੇ ਚੀਥੜਿਆਂ ਵਾਲੀ ਇਸ ਕੁੜੀ ਨੂੰ ਆਪਣੇ ਨਾਲ ਘੁੱਟ ਲਏ, ਜਿਹਨੇ ਇਸ ਨੂੰ Veera ਕਹਿ ਕੇ ਸੱਦਿਆ ਸੀ। "Veera, ਇੱਕ ਪੈਸਾ," ਕੁੜੀ ਨੇ ਫੇਰ ਦੁਹਰਾਇਆ। ਪਰ ਉਹ ਡੂੰਘੀ ਸੋਚ ਵਿੱਚ ਉਸ ਵੱਲ ਤੱਕੀ ਜਾ ਰਿਹਾ ਸੀ। ਨਿਰਾਸ਼ ਹੋ ਉਹ ਤੁਰਨ ਹੀ ਲੱਗੀ ਸੀ ਕਿ ਉਸਨੇ ਆਪਣੇ ਕੋਟ ਦੀ ਜੇਬ ਵਿੱਚ ਹੱਥ ਪਾਇਆ, ਤਿੰਨ ਚਾਰ ਰੁਪਈਏ ਤੇ ਕੁਝ ਪਾਨ ਸੀ, ਸਾਰਾ ਕੁਝ ਉਸ ਦੀ ਤਲੀ ਤੇ ਧਰ ਦਿੱਤਾ। ਕੁੜੀ ਨੇ ਇੰਨੇ ਸਾਰੇ ਪੈਸਿਆਂ ਵੱਲ ਤੱਕਿਆ ਤੇ ਇੱਕ ਅਜੀਬ ਜਿਹੀ ਤੱਕਣੀ ਨਾਲ ਤੱਕਦੀ ਬੋਲੀ, "ਸਟੇਸ਼ਨ ਦੇ ਮਗਰ ਦੇ ਕੱਚੇ ਕੁਆਟਰ ਵਿੱਚ ਰਹਿੰਦੀ ਹਾਂ।" ਤੇ ਜਲੀਲ ਹਾਸੀ ਹੱਸਦੀ ਉਹ ਅਗਾਂਹ ਤੁਰ ਗਈ। Veera ਘਰ ਪਰਤ ਆਇਆ। ਉਸਦੇ ਦਿਮਾਗ ਤੇ ਜਿਵੇਂ ਹਥੌੜੇ ਵੱਜ ਰਹੇ ਹੋਣ, ਕਾਲਜੇ ਤੇ ਜਿਵੇਂ ਕਿਸੇ ਨੇ ਮਘਦਾ ਕੋਲਾ ਰੱਖ ਦਿੱਤਾ ਹੋਵੇ। ਤੇ ਹੁਣ ਉਹ ਸੋਚਦਾ, ਜੇ ਕਿਸੇ ਦੀ ਭੈਣ ਨਲਾਇਕ ਹੋਵੇ, ਵੀਰੇ ਲਈ ਕਿੱਡੀ ਨਮੋਸ਼ੀ ਦਾ ਕਾਰਨ ਬਣ ਸਕਦੀ ਹੈ। ਫਿਰ ਜੇ ਭੈਣ ਹੋਵੇ ਪਰ ਪੈਸੇ ਦੀ ਤੰਗੀ ਕਰਕੇ ਤੁਸੀਂ ਉੱਚੀ ਵਿੱਦਿਆ ਨਾ ਦਿਵਾ ਸਕੋ, ਦਾਤ ਦਾਜ ਦੀ ਅਸਮਰੱਥਾ ਕਰਕੇ ਚੰਗੇ ਘਰ ਵਿਆਹ ਨਾ ਕਰ ਸਕੋ, ਕਿੰਨਾ ਦੁੱਖ ਖੜ੍ਹਾ ਹੋ ਸਕਦਾ ਹੈ। ਤੇ ਤੇ ਪਰ ਪਰ ਭਾਵੇਂ ਕੁਝ ਵੀ ਹੋਵੇ, ਭੈਣ ਤਾਂ ਇੱਕ ਜ਼ਰੂਰ ਹੀ ਚਾਹੀਦੀ ਹੈ। ਮੁੜ ਕਿੜ ਉਹਦਾ ਮਨ ਲੋਚਦਾ। ਤਾਂ ਕੋਈ ਖਿਆਲ ਸੁੱਝਿਆ ਤੇ ਉਸ ਦਾ ਚਿਹਰਾ ਭਖ ਉੱਠਿਆ। ਉਸਨੇ ਇੱਕ ਲੇਖਕਾ ਨੂੰ ਚਿੱਠੀ ਲਿਖੀ, ਪਿਆਰੀ ਦੀਦੀ, ਇੱਕ ਓਪਰੇ ਜਿਹੇ ਬੰਦੇ ਦੇ ਖਤ ਦਾ ਤੂੰ ਬੁਰਾ ਤਾਂ ਨਹੀਂ ਮਨਾਏਂਗੀ? ਇਸ ਕਰਕੇ ਲਿਖ ਰਿਹਾ ਹਾਂ ਕਿ ਤੂੰ ਇੱਕ ਕਲਾਕਾਰ ਏ। ਕਲਾਕਾਰ ਤਾਂ ਸਰਬ ਸਾਂਝੇ ਹੁੰਦੇ ਨੇ ਨਾ। ਮੈਂ ਤੈਨੂੰ ਬਹੁਤ ਪਿਆਰ ਕਰਦਾ ਹਾਂ। ਕੀ ਤੂੰ ਇੱਕ ਗਰੀਬ ਜਿਹੇ ਬੰਦੇ ਨੂੰ ਆਪਣਾ Veera ਸਵੀਕਾਰ ਕਰ ਸਕਦੀ ਏ? ਆਪਣੀ ਫੋਟੋ ਭੇਜ ਰਿਹਾ ਹਾਂ। ਉਡੀਕਾਂ ਸਹਿਤ ਤੇਰਾ Veera. ਖਤ ਪਾ ਦਿੱਤਾ ਤੇ ਉਸੇ ਘੜੀ ਤੋਂ ਉਹ ਜਵਾਬ ਉਡੀਕਣ ਲੱਗਾ। ਉਡੀਕ ਦੀਆਂ ਘੜੀਆਂ ਉਸਨੇ ਬੜੇ ਮਿੱਠੇ ਸੁਪਨਿਆਂ ਵਿੱਚ ਗੁਜ਼ਾਰੀਆਂ। ਕਦੇ ਉਹ ਸੋਚਦਾ, ਉਹ ਮੈਨੂੰ ਆਪਣੇ ਘਰ ਸੱਦੇਗੀ, ਫਿਰ ਮੈਂ ਕੀ ਲੈ ਕੇ ਜਾਵਾਂਗਾ ਉਹਦੇ ਲਈ? ਭੈਣਾਂ ਦੇ ਘਰ ਵੀਰੇ ਖਾਲੀ ਹੱਥੀਂ ਥੋੜ੍ਹੀ ਜਾਇਆ ਕਰਦੇ ਨੇ। ਫਿਰ ਉਹ ਬਾਕੀ ਘਰਦਿਆਂ ਨੂੰ ਦੱਸੇਗੀ, ਇਹ ਮੇਰਾ Veera, ਤੇ ਉਹ ਆਪਣੇ ਆਪ ਮੁਸਕਰਾ ਪੈਂਦਾ। ਜੇ ਉਹ ਕਦੇ ਮੇਰੇ ਸ਼ਹਿਰ ਆਈ ਤਾਂ ਮੈਨੂੰ ਖਤ ਲਿਖੇਗੀ, ਮੈਂ ਸਟੇਸ਼ਨ ਤੇ ਲੈਣ ਚਲਿਆ ਜਾਵਾਂਗਾ। ਮੇਰੇ ਕੋਲ ਹੀ ਆ ਕੇ ਠਹਿਰੇਗੀ ਨਾ। ਪਰ ਮੇਰਾ ਕਮਰਾ ਤੇ ਨਹੀਂ ਨਹੀਂ, ਮੈਂ ਉਸਦੇ ਆਉਣ ਤੋਂ ਪਹਿਲਾਂ ਹੀ ਕਲੀ ਕਰਵਾ ਲਵਾਂਗਾ। ਨਹੀਂ, ਆਪ ਹੀ ਕਲੀ ਕਰ ਲਵਾਂਗਾ। ਤੇ ਹੋਰ ਹੋਰ ਫੁੱਲ ਲੈ ਆਵਾਂਗਾ ਤੇ ਫੂਲਦਾਨ। ਫੂਲਦਾਨ ਨਾ ਸਹੀ, ਕੱਚ ਦੇ ਗਲਾਸ ਵਿੱਚ ਪਾਣੀ ਪਾ ਕੇ ਹੀ ਰੱਖ ਦਿਆਂਗਾ। ਕੁਰਸੀ ਇੱਕ ਤੇ ਹੋਈ, ਇੱਕ ਨਾਲ ਦੇ ਗੁਆਂਢੀਆਂ ਤੋਂ ਮੰਗ ਲਵਾਂਗਾ। ਰੋਟੀ ਰੋਟੀ ਹੋਟਲ ਤੋਂ ਬਣੀ ਬਣਾਈ ਲੈ ਆਵਾਂਗਾ ਤੇ ਜਾਣ ਲੱਗੀ ਨੂੰ ਇੱਕ ਸੂਟ ਲੈ ਦਿਆਂਗਾ। ਭਰਾਵਾਂ ਕੋਲੋਂ ਖਾਲੀ ਜਾਂਦੀਆਂ ਭੈਣਾਂ ਅੱਛੀਆਂ ਨਹੀਂ ਲੱਗਦੀਆਂ ਨਾ।
ਤੇ ਤੇ ਫਿਰ ਖੌਰੇ ਆਪਣੀ ਕਿਤਾਬ 'ਤੇ ਵੀ ਲਿਖ ਦੇਵੇ ਵੀਰੇ ਨੂੰ। ਪਰ ਖੌਰੇ ਮੇਰੇ ਲਈ ਇਉਂ ਲਿਖਦਿਆਂ ਉਹ ਝੱਕ ਜਾਵੇ, ਆਪਣੇ ਗਰੀਬ ਜਿਹੇ ਭਰਾ ਤੋਂ ਉਸ ਨੂੰ ਸੰਗ ਲੱਗੇ। ਪਰ ਨਹੀਂ, ਮੈਂ ਗਿਆਨੀ ਪਾਸ ਕਰਕੇ ਇਕੱਲੀ ਅੰਗਰੇਜ਼ੀ ਦਾ ਇਮਤਿਹਾਨ ਦੇ ਕੇ ਦੋ ਸਾਲਾਂ ਵਿੱਚ ਹੀ ਬੀ ਏ ਕਰ ਲਵਾਂਗਾ। ਫਿਰ ਤਾਂ ਕੋਈ ਨਾ ਕੋਈ ਨੌਕਰੀ ਮਿਲ ਹੀ ਜਾਵੇਗੀ। ਵਿਹਲੇ ਵੇਲੇ ਟਿਊਸ਼ਨਾਂ ਪੜ੍ਹਾ ਦਿਆ ਕਰਾਂਗਾ ਤੇ ਫਿਰ ਮੇਰਾ ਇਕੱਲੇ ਦਾ ਖਰਚ ਵੀ ਤੇ ਬਹੁਤਾ ਨਹੀਂ ਹੁੰਦਾ ਨਾ, ਕਾਫੀ ਪੈਸੇ ਬਚ ਰਿਹਾ ਕਰਨਗੇ। ਨਹੀਂ, ਮੈਂ ਉਸਨੂੰ ਇਹ ਕਦੇ ਨਹੀਂ ਮਹਿਸੂਸ ਹੋਣ ਦਿਆਂਗਾ ਕਿ ਉਸਦਾ ਵੀਰਾ ਇੱਕ ਗਰੀਬ ਏ। ਮੈਂ ਉਸਨੂੰ ਕਿਸੇ ਗੱਲੋਂ ਥੁੜਨ ਵੀ ਨਹੀਂ ਦੇਣਾ। ਤੇ ਤੇ ਉਹ ਸੋਚਦਾ ਜਾਂਦਾ, ਖੁਸ਼ ਹੁੰਦਾ ਰਹਿੰਦਾ। ਚੌਥੇ ਦਿਨ ਚਿੱਠੀ ਦਾ ਜਵਾਬ ਆ ਗਿਆ। ਪਿਆਰੇ Veera, ਮੈਂ ਤੇਰੇ ਭੈਣ ਪਿਆਰ ਦਾ ਸਤਿਕਾਰ ਕਰਦੀ ਹਾਂ, ਪਰ ਇੱਕ ਗੱਲ ਕਹਾਂ, ਤੈਥੋਂ ਪਹਿਲਾਂ ਵੀ ਇੱਕ ਦੋ ਬੰਦੇ ਮੇਰੀ ਜ਼ਿੰਦਗੀ ਵਿੱਚ ਆਏ, ਭੈਣ ਭੈਣ ਕਹਿ ਕੋਲ ਆਉਂਦੇ ਗਏ, ਪਰ ਕੁਝ ਚਿਰ ਪਿੱਛੋਂ ਉਹਨਾਂ ਦੇ ਬੋਲ ਬਦਲ ਗਏ, ਤੌਰ ਬਦਲ ਗਏ, ਮਾਇਨੇ ਬਦਲ ਗਏ ਤੇ ਮਕਸਦ ਬਦਲ ਗਏ। ਮੈਂ ਮੂੰਹ ਭੁਆ ਲਿਆ ਤੇ ਉਹ ਮੇਰੇ ਦੋਖੀ ਬਣ ਬੈਠੇ। ਤੇ ਉਂਝ ਵੀ ਜਿਹੜਾ ਸਮਾਜ ਲਹੂ ਦੀਆਂ ਸਾਂਝਾਂ 'ਤੇ ਸ਼ੱਕ ਕਰ ਸਕਦਾ ਏ, ਉਹ ਮੂੰਹ ਆਖੇ ਜਾਂ ਦਿਲੋਂ ਮੰਨੇ ਭਰਾ ਨੂੰ ਕਦ ਪ੍ਰਵਾਨ ਕਰ ਸਕਦਾ ਏ। ਸੋ ਮੇਰਾ ਖਿਆਲ ਹੈ ਤੂੰ ਬੁਰਾ ਨਹੀਂ ਮਨਾਏਂਗਾ। ਸ਼ੁਭ ਇੱਛਾਵਾਂ ਸਹਿਤ ਆਪ ਦੀ ਭੈਣ। ਭੈਣ? ਹੂੰ, ਉਸਨੇ ਚਿੱਠੀ ਵੱਲ ਨਫ਼ਰਤ ਨਾਲ ਤੱਕਦਿਆਂ ਆਖਿਆ। ਚਿੱਠੀ ਮੁੜ-ਮੁੜ ਉਸਨੇ ਪੜ੍ਹੀ ਤੇ ਇੱਕ ਵਹਿਸ਼ਤ ਜਿਹੀ ਉਸਦੇ ਚਿਹਰੇ 'ਤੇ ਛਾਣ ਲੱਗੀ। ਅੱਖਾਂ ਵਿੱਚ ਲਾਲ ਡੋਰੇ ਖਿੱਚੇ ਗਏ, ਮੱਥੇ 'ਤੇ ਕਈ ਵੱਟ ਉਘੜ ਆਏ ਤੇ ਗੁੱਛਾ ਮੁੱਛਾਂ ਕਰਕੇ ਚਿੱਠੀ ਉਸਨੇ ਵਗਾਹ ਮਾਰੀ ਤੇ ਮੰਜੇ 'ਤੇ ਪੈ ਗਿਆ। ਅਗਲੇ ਦਿਨ ਨੌਕਰੀ ਦੀ ਭਾਲ ਲਈ ਚਾਹੁੰਦਾ ਹੋਇਆ ਵੀ ਉਹ ਨਾ ਜਾ ਸਕਿਆ ਤੇ ਅਗਲੇ ਦਿਨ ਵੀ ਨਾ, ਉਸ ਤੋਂ ਅਗਲੇ ਦਿਨ ਵੀ ਨਾ, ਤੇ ਫਿਰ ਕਦੇ ਵੀ ਨਾ ਗਿਆ। ਫਿਰ ਕਿਸੇ ਨੂੰ ਪਤਾ ਵੀ ਨਾ ਲੱਗਿਆ ਤੇ ਕਿਸੇ ਨੇ ਗੋਲਿਆ ਹੀ ਨਾ ਕਿ ਉਹ ਕਿੱਧਰ ਨੂੰ ਚਲਾ ਗਿਆ। ਚੌਂ ਪੰਜਾਂ ਵਰ੍ਹਿਆਂ ਮਗਰੋਂ ਲੇਖਕਾ ਦੇ ਭਰਾ ਨੇ ਉਸ ਨੂੰ ਪੜ੍ਹਦੀ ਨੂੰ ਬੁਲਾ ਕੇ ਕਿਹਾ, ਆਹ ਦੇਖ ਲੈ ਆਪਣੇ ਵੀਰੇ ਦੀਆਂ ਕਰਤੂਤਾਂ, ਆਇਆ ਸੀ ਮਸਾਂ ਹੀ ਤੇਰਾ ਭਰਾ ਬਣਨ। ਲੇਖਕਾ ਨੇ ਦੇਖਿਆ ਉਹ ਚਿਹਰਾ ਪਰ ਜਜ਼ਬੇ ਰਹਿਤ, ਪੱਥਰ ਵਰਗਾ, ਉਹ ਨੈਣ ਨਕਸ਼ ਪਰ ਨਫ਼ਰਤਾਂ ਲਿਖੇ, ਉਹੀ ਨਜ਼ਰਾਂ ਪਰ ਖਾਲੀ ਖਾਲੀ, ਤੇ ਤਸਵੀਰ ਦੇ ਹੇਠਾਂ ਲਿਖਿਆ ਹੋਇਆ ਸੀ, ਇਲਾਕੇ ਦਾ ਨਾਮੀ ਡਾਕੂ ਜਿਸ ਨੇ ਇਲਾਕੇ ਭਰ ਵਿੱਚ ਤਰਥੱਲੀ ਮਚਾ ਰੱਖੀ ਏ, ਜਿਹੜਾ ਹੁਣ ਤੀਕ ਪੱਚੀ ਡਾਕੇ ਮਾਰ ਚੁੱਕਿਆ ਏ ਤੇ ਚੌਦਾਂ ਖੂਨ ਕਰ ਚੁੱਕਿਆ ਏ ਤੇ ਪੁਲਿਸ ਦੇ ਨੱਕ ਵਿੱਚ ਦਮ ਕਰ ਰੱਖਿਆ ਹੈ, ਕਿਉਂਕਿ ਇਸ ਦੇ ਹੁੰਦਿਆਂ ਕਿਸੇ ਦਾ ਵੀ ਮਾਲ ਧਨ ਤੇ ਕਿਸੇ ਦੀ ਵੀ ਧੀ ਭੈਣ ਦੀ ਇੱਜ਼ਤ ਸੁਰੱਖਿਅਤ ਨਹੀਂ। ਸੋ ਗੌਰਮੈਂਟ ਇਸ ਦੇ ਪਕੜਾਉਣ ਵਾਲੇ ਜਾਂ ਮਾਰਨ ਵਾਲੇ ਨੂੰ ਦੋ ਹਜ਼ਾਰ ਰੁਪਇਆ ਇਨਾਮ ਦੇਵੇਗੀ।
Veera! ਆਖਦਿਆਂ ਤੇ ਹੋਕਾ ਲੈਂਦਿਆਂ ਲੇਖਕਾ ਦੀਆਂ ਅੱਖਾਂ ਵਿੱਚੋਂ ਦੋ ਅੱਥਰੂ ਅਖ਼ਬਾਰ 'ਤੇ ਆ ਡਿੱਗੇ। ਹੂੰ, Veera, ਲੇਖਕਾ ਦੇ ਭਰਾ ਨੇ ਨਫ਼ਰਤ ਨਾਲ ਕਿਹਾ। ਤਾਂ ਇਹ ਸੀ ਕਹਾਣੀ Veera, Daleep Kaur Tiwana ਦੀ ਲਿਖੀ ਹੋਈ। ਕਿਸੇ ਵੀ ਮਨੁੱਖ ਦੇ ਮਾੜੇ ਹਾਲਾਤ।